ਸੜਕ ਦੇ ਵਿੱਚੋਂ ਵਿੱਚ ਖੜੀ ਹੋ ਕੇ ਨੱਚਦੇ ਰੀਲ ਬਣਾਉਣ ਦੀ ਇਸ ਔਰਤ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਲਗਾਤਾਰ ਟ੍ਰੋਲ ਕੀਤਾ ਜਾ ਰਿਹਾ ਹੈਗਾ ਇਸ ਵੀਡੀਓ ਨੂੰ ਲੈ ਕੇ ਲੋਕਾਂ ਦੇ ਵੱਲੋਂ, ਜਿਹੜੇ ਕਿ ਕਮੈਂਟ ਵੀ ਕੀਤੇ ਜਾ ਰਹੇ ਨੇ, ਪਰ ਇਹ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਇਸ ਔਰਤ ਨੂੰ ਭਾਰੀ ਕੀਮਤ ਚੁਕਾਉਣੀ ਪੈ ਰਹੀ ਹੈ। ਦੱਸਦੇ ਕਿ ਚੰਡੀਗੜ੍ਹ ਪੁਲਿਸ ਦੇ ਵਿੱਚ ਤਾਇਨਾਤ ਇੱਕ ਹੌਲਦਾਰ ਦੀ ਪਤਨੀ, ਜਿਸ ਦਾ ਨਾਮ ਜੋਤੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਸੈਕਟਰ ਬੀ ਚੌਂਤੀ ਚੌਕ ਦੇ ਵਿੱਚ ਸੜਕ ਦੇ ਵਿਚਕਾਰ ਨੱਚ ਰਹੀ ਸੀ ਤੇ ਨੱਚ ਕੇ ਰੀਲ ਕੱਢਦੀ ਉਸ ਨੂੰ ਮਹਿੰਗੀ ਪੈ ਗਈ। ਇੱਕ ਕਰਮਚਾਰੀ ਦੀ ਸ਼ਿਕਾਇਤ ਦੇ ਉੱਤੇ ਦੋਸ਼ੀ ਔਰਤ ਜੋਤੀ ਦੇ ਖਿਲਾਫ ਬੀ ਐਨ ਐਸ ਦੀ ਧਾਰਾ ਇੱਕ ਸੌ ਪੱਚੀ, ਇੱਕ ਸੌ ਬਾਨਵੇਂ ਅਤੇ ਦੋ ਪੰਜ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਤੇ ਪੁਲਿਸ ਨੇ ਜੋਤੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਥਾਣੇ ਤੋਂ ਹੀ ਉਸ ਦੀ ਜ਼ਮਾਨਤ ਕਰਵਾ ਦਿੱਤੀ ਗਈ ਹੈ। ਦੱਸਦੀ ਹੈ ਕਿ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਲੋਕੀ ਇਹ ਨਹੀਂ ਸੋਚਦੇ ਕਿ ਉਹ ਕਿਹੜੇ ਪਲੇਸ ਦੇ ਉੱਤੇ ਖੜੇ ਨੇ, ਪਬਲਿਕ ਪਲੇਸ ਦੇ ਉੱਤੇ ਖੜੇ ਨੇ, ਜਿੱਥੇ ਕਿ ਟ੍ਰੈਫਿਕ ਜਾਮ ਵੀ ਹੋ ਜਾਂਦਾ ਹੈਗਾ, ਖੁਦਾ ਨਾ ਖਾਸਤਾ ਕੋਈ ਘਟਨਾ ਵੀ ਵਾਪਰ ਸਕਦੀ ਹੈ। ਪਰ ਲੋਕਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੋਣ ਦੇ ਜਿਹੜਾ ਕਿ ਇੰਨੀ ਜ਼ਿਆਦਾ ਉਹਨਾਂ ਨੂੰ ਰੀਲ ਬਣਾਉਣ ਦਾ ਸ਼ੌਕ ਚੜਿਆ ਹੁੰਦਾ ਹੈ ਕਿ ਉਹ ਇਹ ਵੀ ਨਹੀਂ ਦੇਖਦੇ ਕਿ ਉਹ ਕਿੱਥੇ ਖੜੇ ਨੇ। ਪਰ ਇਸ ਔਰਤ ਦੇ ਸ਼ੌਕ ਨੇ ਇਸ ਨੂੰ ਬਹੁਤ ਵੱਡੀ ਕੀਮਤ ਜਿਹੜੀ ਕਿ ਚੁਕਾਉਣੀ ਪੈ ਰਹੀ ਹੈ। ਦੱਸਦੇ ਕਿ ਇਸ ਐਕਸ਼ਨ ਤੋਂ ਬਾਅਦ ਜੋਤੀ ਦੁਬਾਰਾ ਰੀਲ ਬਣਾਉਣ ਦੇ ਬਾਰੇ ਕਦੇ ਵੀ ਨਹੀਂ ਸੋਚੇਗੀ। ਪੁਲਿਸ ਦੇ ਮੁਤਾਬਕ ਇਹ ਵੀਡੀਓ ਬਾਈ ਮਾਰਚ ਦੀ ਦੁਪਹਿਰ ਦੀ ਹੈ, ਜਦੋਂ ਜੋਤੀ ਆਪਣੀ ਭੈਣ ਪੂਜਾ ਦੇ ਨਾਲ ਜਾ ਰਹੀ ਸੀ। ਦੂਜੇ ਪਾਸੇ ਜ਼ੀਰਕਪੁਰ ਨੂੰ ਜਾਂਦੀ ਸੜਕ ਦੇ ਉੱਤੇ ਲਾਲ ਬੱਤੀ ਹੋਣ ਦੇ ਕਾਰਨ ਆਵਾਜਾਈ ਠੱਪ ਹੋ ਗਈ ਹੈ। ਇਸ ਲਾਲ ਬੱਤੀ ਦਾ ਫਾਇਦਾ ਉਠਾਉਣ ਦੇ ਲਈ ਜੋਤੀ ਨੇ ਆਪਣੀ ਭੈਣ ਪੂਜਾ ਨੂੰ ਕਿਹਾ ਕਿ ਉਹ ਡਾਂਸ ਕਰੇਗੀ ਅਤੇ ਉਸ ਦੀ ਰੀਲ ਬਣ ਗਈ। ਤਾਂ ਉਹੀ ਗੱਲ ਹੋਈ, ਜੋਤੀ ਪੀਲੇ ਰੰਗ ਦਾ ਸੂਟ ਪਾ ਕੇ ਹਰਿਆਣਵੀ ਗੀਤ ਦੇ ਉੱਤੇ ਡਾਂਸ ਕਰ ਰਹੀ ਹੈ ਅਤੇ ਦੂਜਾ ਜਿਹੜਾ ਕਿ ਪੂਜਾ ਉਸ ਦਾ ਵੀਡੀਓ ਬਣਾ ਰਹੀ ਹੈ। ਤਾਂ ਸਾਫ਼ ਦਿਖਾਈ ਦੇ ਰਿਹਾ ਹੈਗਾ ਕਿ ਡਰਾਈਵਰ ਜੋਤੀ ਦੇ ਪਿੱਛੇ ਖੜੇ ਹੋ ਕੇ ਉਸ ਵੱਲ ਵੇਖ ਰਹੇ ਨੇ। ਇਸ ਵੀਡੀਓ ਦਾ ਵਾਇਰਲ ਹੁੰਦੇ ਹੀ ਸੈਕਟਰ ਚੌਂਤੀ ਦੇ ਇੱਕ ਮੁਲਾਜ਼ਮ ਨੇ ਸ਼ਿਕਾਇਤ ਦਰਜ ਕਰਵਾਈ, ਜਿਸ ਤੋਂ ਬਾਅਦ ਜੋਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਥਾਣੇ ਤੋਂ ਹੀ ਜ਼ਮਾਨਤ ਰਿਹਾ ਕਰ ਦਿੱਤੀ ਗਈ ਹੈ। ਜੋਤੀ ਦਾ ਪਤੀ ਚੰਡੀਗੜ੍ਹ ਪੁਲਿਸ ਦੇ ਵਿੱਚ ਕਾਂਸਟੇਬਲ ਹੈ ਅਤੇ ਇਸ ਸਮੇਂ ਇੱਕ ਥਾਣੇ ਦੇ ਵਿੱਚ ਤਾਇਨਾਤ ਹੈ। ਤਾਂ ਜਾਂਚ ਅਧਿਕਾਰੀ ਨੇ ਦੱਸਿਆ ਹੈਗਾ ਕਿ ਔਰਤ ਨੂੰ ਜ਼ਮਾਨਤ ਮਿਲ ਚੁੱਕੀ ਹੈ, ਪਰ ਇਹ ਧਿਆਨ ਦੇਣ ਵਾਲੀ ਗੱਲ ਹੈ ਕਿ ਤੁਸੀਂ ਰੀਲ ਬਣਾਉਂਦੇ ਹੋ, ਆਪਣੇ ਸ਼ੌਕ ਪੂਰੇ ਕਰਦੇ ਹੋ, ਪਰ ਜਗ੍ਹਾ ਜ਼ਰੂਰ ਦੇਖ ਲਿਆ ਕਰੋ ਕਿ ਤੁਸੀਂ ਕਿੱਥੇ ਬਣਾ ਰਹੇ ਹੋ। ਕਈ ਵਾਰੀ ਅਜਿਹੀਆਂ ਖਬਰਾਂ ਆਉਂਦੀਆਂ ਨੇ ਕਿ ਬਾਅਦ ਵਿੱਚ ਉਹਨਾਂ ਨੂੰ ਪਛਤਾਉਣਾ ਪੈਂਦਾ ਹੈਗਾ। ਤਾਂ ਅਜਿਹੀਆਂ ਗਲਤੀਆਂ ਕਰਨ ਤੋਂ ਤੁਸੀਂ ਗੁਰੇਜ਼ ਕਰੋ। ਇਹਨਾਂ ਗਲਤੀਆਂ ਤੁਸੀਂ ਵੀ ਸਿੱਖ ਸਕਦੇ ਹੋ ਕਿ ਕਿਤੇ ਵੀ ਤੁਸੀਂ ਪਬਲਿਕ ਪਲੇਸ ਹੋਵੇ ਜਾਂ ਫਿਰ ਕੋਈ ਵੀ ਜਗ੍ਹਾ ਕਿਉਂ ਨਾ ਹੋਵੇ, ਅਜਿਹੇ ਥਾਵਾਂ ਦੇ ਉੱਤੇ ਵੀਡੀਓ ਨਾ ਬਣਾਇਆ ਕਰੋ ਕਿ ਬਾਅਦ ਵਿੱਚ ਤੁਹਾਨੂੰ ਲੈਣੇ ਦੇ ਦੇਣੇ ਪੈ ਜਾਣ। ਸੜਕ ਦੇ ਵਿੱਚੋਂ ਵਿੱਚ ਖੜੀ ਹੋ ਕੇ ਨੱਚਦੇ ਰੀਲ ਬਣਾਉਣ ਦੀ ਇਸ ਔਰਤ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਲਗਾਤਾਰ ਟ੍ਰੋਲ ਕੀਤਾ ਜਾ ਰਿਹਾ ਹੈਗਾ ਇਸ ਵੀਡੀਓ ਨੂੰ ਲੈ ਕੇ ਲੋਕਾਂ ਦੇ ਵੱਲੋਂ, ਜਿਹੜੇ ਕਿ ਕਮੈਂਟ ਵੀ ਕੀਤੇ ਜਾ ਰਹੇ ਨੇ। ਪਰ ਇਹ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਇਸ ਔਰਤ ਨੂੰ ਭਾਰੀ ਕੀਮਤ ਚੁਕਾਉਣੀ ਪੈ ਰਹੀ ਹੈ। ਦੱਸਦੇ ਕਿ ਚੰਡੀਗੜ੍ਹ ਪੁਲਿਸ ਦੇ ਵਿੱਚ ਤਾਇਨਾਤ ਇੱਕ ਹੌਲਦਾਰ ਦੀ ਪਤਨੀ, ਜਿਸ ਦਾ ਨਾਮ ਜੋਤੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਸੈਕਟਰ ਬੀ ਚੌਂਤੀ ਚੌਕ ਦੇ ਵਿੱਚ ਸੜਕ ਦੇ ਵਿਚਕਾਰ ਨੱਚ ਰਹੀ ਸੀ ਤੇ ਨੱਚ ਕੇ ਰੀਲ ਕੱਢਦੀ ਉਸ ਨੂੰ ਮਹਿੰਗੀ ਪੈ ਗਈ। ਇੱਕ ਕਰਮਚਾਰੀ ਦੀ ਸ਼ਿਕਾਇਤ ਦੇ ਉੱਤੇ ਦੋਸ਼ੀ ਔਰਤ ਜੋਤੀ ਦੇ ਖਿਲਾਫ ਬੀ ਐਨ ਐਸ ਦੀ ਧਾਰਾ ਇੱਕ ਸੌ ਪੱਚੀ, ਇੱਕ ਸੌ ਬਾਨਵੇਂ ਅਤੇ ਦੋ ਪੰਜ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਤੇ ਪੁਲਿਸ ਨੇ ਜੋਤੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਥਾਣੇ ਤੋਂ ਹੀ ਉਸ ਦੀ ਜ਼ਮਾਨਤ ਕਰਵਾ ਦਿੱਤੀ ਗਈ ਹੈ। ਦੱਸਦੀ ਹੈ ਕਿ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਲੋਕੀ ਇਹ ਨਹੀਂ ਸੋਚਦੇ ਕਿ ਉਹ ਕਿਹੜੇ ਪਲੇਸ ਦੇ ਉੱਤੇ ਖੜੇ ਨੇ, ਪਬਲਿਕ ਪਲੇਸ ਦੇ ਉੱਤੇ ਖੜੇ ਨੇ, ਜਿੱਥੇ ਕਿ ਟ੍ਰੈਫਿਕ ਜਾਮ ਵੀ ਹੋ ਜਾਂਦਾ ਹੈਗਾ, ਖੁਦਾ ਨਾ ਖਾਸਤਾ ਕੋਈ ਘਟਨਾ ਵੀ ਵਾਪਰ ਸਕਦੀ ਹੈ। ਪਰ ਲੋਕਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੋਣ ਦੇ ਜਿਹੜਾ ਕਿ ਇੰਨੀ ਜ਼ਿਆਦਾ ਉਹਨਾਂ ਨੂੰ ਰੀਲ ਬਣਾਉਣ ਦਾ ਸ਼ੌਕ ਚੜਿਆ ਹੁੰਦਾ ਹੈ ਕਿ ਉਹ ਇਹ ਵੀ ਨਹੀਂ ਦੇਖਦੇ ਕਿ ਉਹ ਕਿੱਥੇ ਖੜੇ ਨੇ। ਪਰ ਇਸ ਔਰਤ ਦੇ ਸ਼ੌਕ ਨੇ ਇਸ ਨੂੰ ਬਹੁਤ ਵੱਡੀ ਕੀਮਤ ਜਿਹੜੀ ਕਿ ਚੁਕਾਉਣੀ ਪੈ ਰਹੀ ਹੈ। ਦੱਸਦੇ ਕਿ ਇਸ ਐਕਸ਼ਨ ਤੋਂ ਬਾਅਦ ਜੋਤੀ ਦੁਬਾਰਾ ਰੀਲ ਬਣਾਉਣ ਦੇ ਬਾਰੇ ਕਦੇ ਵੀ ਨਹੀਂ ਸੋਚੇਗੀ। ਪੁਲਿਸ ਦੇ ਮੁਤਾਬਕ ਇਹ ਵੀਡੀਓ ਬਾਈ ਮਾਰਚ ਦੀ ਦੁਪਹਿਰ ਦੀ ਹੈ, ਜਦੋਂ ਜੋਤੀ ਆਪਣੀ ਭੈਣ ਪੂਜਾ ਦੇ ਨਾਲ ਜਾ ਰਹੀ ਸੀ। ਦੂਜੇ ਪਾਸੇ ਜ਼ੀਰਕਪੁਰ ਨੂੰ ਜਾਂਦੀ ਸੜਕ ਦੇ ਉੱਤੇ ਲਾਲ ਬੱਤੀ ਹੋਣ ਦੇ ਕਾਰਨ ਆਵਾਜਾਈ ਠੱਪ ਹੋ ਗਈ ਹੈ। ਇਸ ਲਾਲ ਬੱਤੀ ਦਾ ਫਾਇਦਾ ਉਠਾਉਣ ਦੇ ਲਈ ਜੋਤੀ ਨੇ ਆਪਣੀ ਭੈਣ ਪੂਜਾ ਨੂੰ ਕਿਹਾ ਕਿ ਉਹ ਡਾਂਸ ਕਰੇਗੀ ਅਤੇ ਉਸ ਦੀ ਰੀਲ ਬਣ ਗਈ। ਤਾਂ ਉਹੀ ਗੱਲ ਹੋਈ, ਜੋਤੀ ਪੀਲੇ ਰੰਗ ਦਾ ਸੂਟ ਪਾ ਕੇ ਹਰਿਆਣਵੀ ਗੀਤ ਦੇ ਉੱਤੇ ਡਾਂਸ ਕਰ ਰਹੀ ਹੈ ਅਤੇ ਦੂਜਾ ਜਿਹੜਾ ਕਿ ਪੂਜਾ ਉਸ ਦਾ ਵੀਡੀਓ ਬਣਾ ਰਹੀ ਹੈ। ਤਾਂ ਸਾਫ਼ ਦਿਖਾਈ ਦੇ ਰਿਹਾ ਹੈਗਾ ਕਿ ਡਰਾਈਵਰ ਜੋਤੀ ਦੇ ਪਿੱਛੇ ਖੜੇ ਹੋ ਕੇ ਉਸ ਵੱਲ ਵੇਖ ਰਹੇ ਨੇ। ਇਸ ਵੀਡੀਓ ਦਾ ਵਾਇਰਲ ਹੁੰਦੇ ਹੀ ਸੈਕਟਰ ਚੌਂਤੀ ਦੇ ਇੱਕ ਮੁਲਾਜ਼ਮ ਨੇ ਸ਼ਿਕਾਇਤ ਦਰਜ ਕਰਵਾਈ, ਜਿਸ ਤੋਂ ਬਾਅਦ ਜੋਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਥਾਣੇ ਤੋਂ ਹੀ ਜ਼ਮਾਨਤ ਰਿਹਾ ਕਰ ਦਿੱਤੀ ਗਈ ਹੈ। ਜੋਤੀ ਦਾ ਪਤੀ ਚੰਡੀਗੜ੍ਹ ਪੁਲਿਸ ਦੇ ਵਿੱਚ ਕਾਂਸਟੇਬਲ ਹੈ ਅਤੇ ਇਸ ਸਮੇਂ ਇੱਕ ਥਾਣੇ ਦੇ ਵਿੱਚ ਤਾਇਨਾਤ ਹੈ। ਤਾਂ ਜਾਂਚ ਅਧਿਕਾਰੀ ਨੇ ਦੱਸਿਆ ਹੈਗਾ ਕਿ ਔਰਤ ਨੂੰ ਜ਼ਮਾਨਤ ਮਿਲ ਚੁੱਕੀ ਹੈ। ਪਰ ਇਹ ਧਿਆਨ ਦੇਣ ਵਾਲੀ ਗੱਲ ਹੈ ਕਿ ਤੁਸੀਂ ਰੀਲ ਬਣਾਉਂਦੇ ਹੋ, ਆਪਣੇ ਸ਼ੌਕ ਪੂਰੇ ਕਰਦੇ ਹੋ, ਪਰ ਜਗ੍ਹਾ ਜ਼ਰੂਰ ਦੇਖ ਲਿਆ ਕਰੋ ਕਿ ਤੁਸੀਂ ਕਿੱਥੇ ਬਣਾ ਰਹੇ ਹੋ। ਕਈ ਵਾਰੀ ਅਜਿਹੀਆਂ ਖਬਰਾਂ ਆਉਂਦੀਆਂ ਨੇ ਕਿ ਬਾਅਦ ਵਿੱਚ ਉਹਨਾਂ ਨੂੰ ਪਛਤਾਉਣਾ ਪੈਂਦਾ ਹੈਗਾ। ਤਾਂ ਅਜਿਹੀਆਂ ਗਲਤੀਆਂ ਕਰਨ ਤੋਂ ਤੁਸੀਂ ਗੁਰੇਜ਼ ਕਰੋ। ਇਹਨਾਂ ਗਲਤੀਆਂ ਤੁਸੀਂ ਵੀ ਸਿੱਖ ਸਕਦੇ ਹੋ ਕਿ ਕਿਤੇ ਵੀ ਤੁਸੀਂ ਪਬਲਿਕ ਪਲੇਸ ਹੋਵੇ ਜਾਂ ਫਿਰ ਕੋਈ ਵੀ ਜਗ੍ਹਾ ਕਿਉਂ ਨਾ ਹੋਵੇ, ਅਜਿਹੇ ਥਾਵਾਂ ਦੇ ਉੱਤੇ ਵੀਡੀਓ ਨਾ ਬਣਾਇਆ ਕਰੋ ਕਿ ਬਾਅਦ ਵਿੱਚ ਤੁਹਾਨੂੰ ਲੈਣੇ ਦੇ ਦੇਣੇ ਪੈ ਜਾਣ।